ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇੱਕ ਕੁੜੀ ਜਿਸ ਦੀ ਉਮਰ 20-22 ਸਾਲ ਸੀ, ਕੁੜੀ ਦੇਖਣ 'ਚ ਬਹੁਤ ਜ਼ਿਆਦਾ ਸੋਹਣੀ ਸੀ। ਉਹ ਇੱਕ ਕਲੋਨੀ 'ਚ ਘੁੰਮ ਰਹੀ ਸੀ। ਸ਼ਾਮ ਦਾ 8 ਕੁ ਵਜੇ ਦਾ ਟਾਈਮ ਸੀ। ਕਲੋਨੀ 'ਚ 15-16 ਘਰ ਸੀ। ਤਾਂ ਫਿਰ ਉਹ ਇੱਕ ਘਰ ਅੱਗੇ ਜਾਂਦੀ ਹੈ ਤੇ ਉਸ ਘਰ ਦਾ ਦਰਵਾਜ਼ਾ ਖੜਕਾਉਂਦੀ ਹੈ। ਉਸ ਘਰ ਦੇ ਮਾਲਕ ਨੇ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਸੀ, ਸਾਹਮਣੇ ਇੱਕ ਸੋਹਣੀ ਜਿਹੀ ਕੁੜੀ ਨੂੰ ਵੇਖ ਕੇ ਉਹ ਹੈਰਾਨ ਰਹਿ ਜਾਂਦਾ ਹੈ ਤੇ ਉਸ ਨੂੰ ਪੁੱਛਦਾ ਹੈ ਕਿ ਹਾਂਜੀ, ਦੱਸੋ ਕੀ ਕੰਮ ਹੈ? ਤਾਂ ਉਹ ਕੁੜੀ ਕਹਿੰਦੀ ਹੈ ਕਿ ਤੁਸੀਂ ਮੈਨੂੰ ਇੱਥੇ ਰਾਤ ਸਵਾ ਲਵੋ, ਸਹੁੰ ਲੱਗੇ ਮੈਂ ਚੋਰੀ ਨਹੀਂ ਕਰਾਂਗੀ। ਜਿਵੇਂ ਆਹ ਗੱਲ ਘਰ ਦੇ ਮਾਲਕ ਨੇ ਸੁਣੀ ਸੀ ਤਾਂ ਉਹ ਇੱਕਦਮ ਹੈਰਾਨ ਹੋ ਗਿਆ ਸੀ। ਇਸ ਤਰ੍ਹਾਂ ਇੱਕ ਜਵਾਨ ਦੇ ਕੁੜੀ ਦੇ ਮੂੰਹ 'ਚੋਂ ਇਹ ਗੱਲ ਸੁਣ ਕੇ ਹੈਰਾਨ ਹੋਣਾ ਲਾਜ਼ਮੀ ਵੀ ਹੈ। ਉਹ ਜੋ ਘਰ ਦਾ ਮਾਲਕ ਸੀ, ਉਸ ਦੀ ਉਮਰ 40-42 ਸਾਲ ਸੀ। ਤਾਂ ਉਹ ਸੋਚਣ ਤੇ ਮਜਬੂਰ ਹੋ ਗਿਆ ਸੀ ਕਿ ਇਹ ਕੁੜੀ ਇਸ ਤਰ੍ਹਾਂ ਕਿਉਂ ਕਹਿਣ ਲੱਗ ਰਹੀ ਹੈ। ਤਾਂ ਉਸ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਗੜਬੜ ਹੋ ਸਕਦੀ ਹੈ। ਉਹ ਸੋਚਦਾ ਹੈ ਕਿ ਉਹ ਐਵੇਂ ਨਾ ਕਿਤੇ ਜਾਲ 'ਚ ਫਸ ਜਾਵੇ, ਤਾਂ ਕਰਕੇ ਉਹ ਕੁੜੀ ਨੂੰ ਨਾਂਹ ਕਰ ਦਿੰਦਾ ਹੈ ਤੇ ਦਰਵਾਜ਼ਾ ਬੰਦ ਕਰ ਲੈਂਦਾ ਹੈ। ਹੁਣ ਕੁੜੀ ਨੇ ਜਿਵੇਂ ਨਾਂਹ ਸੁਣੀ ਸੀ ਤਾਂ ਉਦਾਸ ਜਿਹੀ ਹੋ ਕੇ ਉਸ ਘਰ ਤੋਂ ਆ ਜਾਂਦੀ ਹੈ। ਤਾਂ ਫਿਰ ਉਹ ਕੁੜੀ ਅਗਲੇ ਘਰ ਜਾਂਦੀ ਹੈ। ਐਸੇ ਤਰ੍ਹਾਂ ਅਗਲੇ ਘਰ ਦਾ ਦਰਵਾਜ਼ਾ ਖੜਕਾਉਂਦੀ ਹੈ। ਅਗਲੇ ਘਰ ਦਾ ਦਰਵਾਜ਼ਾ ਇੱਕ ਔਰਤ ਨੇ ਖੋਲ੍ਹਿਆ ਸੀ। ਉਹ ਕੁੜੀ ਇਹੀ ਗੱਲ ਕਿ ਮੈਨੂੰ ਘਰ 'ਚ ਸਵਾ ਲਵੋਗੇ, ਸਹੁੰ ਲੱਗੇ ਮੈਂ ਚੋਰੀ ਨਹੀਂ ਕਰਾਂਗੀ। ਇਹੀ ਗੱਲ ਉਸਨੇ ਉਸ ਔਰਤ ਨੂੰ ਵੀ ਕਹੀ ਸੀ। ਔਰਤ ਵੀ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਹੋ ਗਈ ਸੀ। ਉਸ ਨੂੰ ਲੱਗਿਆ ਕਿ ਇਸ ਕੁੜੀ ਦਾ ਸ਼ਾਇਦ ਦਿਮਾਗ ਹਿੱਲਿਆ ਹੈ, ਇਸ ਵੇਲੇ ਆ ਕੇ ਕਿਸ ਤਰ੍ਹਾਂ ਦੀ ਗੱਲ ਕਰਨ ਲੱਗ ਰਹੀ ਹੈ। ਤਾਂ ਫਿਰ ਉਹ ਔਰਤ ਵੀ ਨਾਂਹ ਕਰ ਦਿੰਦੀ ਹੈ। ਐਸੇ ਤਰ੍ਹਾਂ ਉਹ ਕੁੜੀ ਕਲੋਨੀ 'ਚ ਜਿੰਨੇ ਵੀ ਘਰ ਸੀ, ਸਾਰੇ ਘਰਾਂ ਦੇ ਦਰਵਾਜ਼ੇ ਜਾ ਕੇ ਖੜਕਾਉਂਦੀ ਸੀ ਤੇ ਹਰੇਕ ਬੰਦੇ ਨੂੰ ਕਹਿੰਦੀ ਸੀ ਕਿ ਮੈਨੂੰ ਆਪਦੇ ਘਰੇ ਸਵਾ ਲਵੋ, ਸਹੁੰ ਲੱਗੇ ਮੈਂ ਚੋਰੀ ਨਹੀਂ ਕਰਾਂਗੀ। ਪਰ ਹਰ ਘਰ ਤੋਂ ਉਸ ਨੂੰ ਜਵਾਬ ਮਿਲਿਆ ਸੀ, ਕਿਉਂਕਿ ਕਿਸੇ ਵੀ ਘਰ ਦਾ ਮਾਲਕ ਕਿਸੇ ਪੱਚੜੇ 'ਚ ਨਹੀਂ ਫਸਣਾ ਚਾਹੁੰਦਾ ਸੀ। ਉਹਨਾਂ ਨੇ ਸੁਣਿਆ ਸੀ ਕਿ ਸੋਹਣ ਸੋਹਣੀਆਂ ਕੁੜੀਆਂ ਠੱਗ ਕੇ ਲੈ ਜਾਂਦੀਆਂ, ਰਾਤ ਨੂੰ ਮਾਰ ਵੀ ਜਾਂਦੀਆਂ, ਤਾਂ ਕਰਕੇ ਸਭ ਡਰਦੇ ਸੀ। ਇਸੇ ਕਰਕੇ ਸਭ ਨੇ ਜਵਾਬ ਦੇ ਦਿੱਤਾ ਸੀ। ਹੁਣ ਕੁੜੀ ਬਹੁਤ ਜ਼ਿਆਦਾ ਦੁਖੀ ਹੋ ਗਈ ਸੀ। ਤਾਂ ਕੁੜੀ ਉਸ ਕਲੋਨੀ ਚੋਂ ਨਿਕਲਣ ਲੱਗ ਜਾਂਦੀ ਹੈ ਤਾਂ ਉਸ ਦੀ ਨਿਗਾਹ ਇੱਕ ਝੌਂਪੜੀ ਤੇ ਪੈਂਦੀ ਹੈ। ਉਸ ਨੂੰ ਲੱਗਿਆ ਜਿਵੇਂ ਆਹ ਵੀ ਕੋਈ ਘਰ ਹੈ, ਕਿਉਂਕਿ ਉਸ ਝੌਂਪੜੀ ਦੇ ਗੇਟ ਅੱਗੇ ਕੋਈ ਦਰਵਾਜ਼ਾ ਤਾਂ ਨਹੀਂ ਲੱਗਿਆ ਸੀ, ਪਰ ਉੱਥੇ ਇੱਕ ਚਾਦਰ ਟੰਗੀ ਹੋਈ ਸੀ। ਉਹ ਚਾਦਰ ਤਾਂ ਟੰਗੀ ਸੀ ਕਿ ਹਵਾ ਸਿੱਧੀ ਅੰਦਰ ਨਾ ਆਵੇ। ਚਾਦਰ ਦੇ ਥੱਲੇ ਇੱਟਾਂ ਰੱਖ ਕੇ ਉਸ ਨੂੰ ਨੱਪਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਹਵਾ ਨਾਲ ਚਾਦਰ ਇੱਧਰ ਉੱਧਰ ਨਾ ਹੋਵੇ। ਤਾਂ ਉਹ ਕੁੜੀ ਝੌਂਪੜੀ 'ਚ ਜਾਂਦੀ ਹੈ ਤਾਂ ਚਾਦਰ ਥੋੜ੍ਹੀ ਜਿਹੀ ਸਾਈਡ 'ਚ ਕਰਕੇ ਝੌਂਪੜੀ ਵਾਲਿਆਂ ਨੂੰ ਉਹੀ ਫੇਰ ਗੱਲ ਕਹਿੰਦੀ ਹੈ ਕਿ ਤੁਸੀਂ ਮੈਨੂੰ ਇੱਥੇ ਸਵਾ ਲਵੋਗੇ, ਸਹੁੰ ਲੱਗੇ ਮੈਂ ਚੋਰੀ ਨਹੀਂ ਕਰਾਂਗੀ। ਹੁਣ ਉਸ ਝੌਂਪੜੀ ਵਿੱਚ ਦੋ ਭਰਾ ਰਹਿੰਦੇ ਸੀ ਤੇ ਇੱਕ ਉਹਨਾਂ ਦੀ ਮਾਂ ਰਹਿੰਦੀ ਸੀ। ਵੱਡੇ ਭਰਾ ਦਾ ਨਾਂ ਅਮਨ ਸੀ ਤੇ ਛੋਟੇ ਦਾ ਨਾਂ ਪਵਨ ਸੀ। ਜਦੋਂ ਕੁੜੀ ਨੇ ਇਹ ਗੱਲ ਆਖੀ ਸੀ ਤਾਂ ਇਹ ਗੱਲ ਅਮਨ ਨੇ ਸੁਣੀ ਸੀ। ਅਮਨ ਵੀ ਕੁੜੀ ਦੀ ਆਹ ਗੱਲ ਸੁਣ ਕੇ ਬਹੁਤ ਜ਼ਿਆਦਾ ਹੈਰਾਨ ਰਹਿ ਗਿਆ ਸੀ, ਪਰ ਉਹ ਕੁਝ ਸੋਚ ਕੇ ਉਸ ਕੁੜੀ ਨੂੰ ਨਾਂਹ ਕਰ ਦਿੰਦਾ ਹੈ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਉਹ ਕੁੜੀ ਕਿਉਂ ਇਸ ਤਰ੍ਹਾਂ ਦਰਵਾਜ਼ੇ ਖੜਕਾਉਂਦੀ ਫਿਰਦੀ ਸੀ ਤੇ ਕਿਉਂ ਇਸ ਤਰ੍ਹਾਂ ਸੌਣ ਦੀ ਜਿੱਦ ਕਰਦੀ ਸੀ ਤੇ ਨਾਲੇ ਉਹ ਐਂ ਕਿਉਂ ਕਹਿੰਦੀ ਸੀ ਕਿ ਮੈਂ ਚੋਰੀ ਨਹੀਂ ਕਰਾਂਗੀ? ਤੇ ਅਮਨ ਨੇ ਜਵਾਬ ਦੇ ਦਿੱਤਾ ਸੀ, ਤਾਂ ਫਿਰ ਉਸ ਕੁੜੀ ਦਾ ਕੀ ਬਣਿਆ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਤਾਂ ਦੋਸਤੋ, ਅੱਗੇ ਵਧਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦੱਬ ਦਿਓ। ਇਸ ਨਾਲ ਸਾਡੀਆਂ ਨਵੀਆਂ ਤੋਂ ਨਵੀਆਂ ਵੀਡੀਓ ਜੋ ਅਸੀਂ ਅਪਲੋਡ ਕਰਾਂਗੇ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣਗੀਆਂ। ਜੇ ਤੁਹਾਨੂੰ ਇਦਾਂ ਦੀਆਂ ਕਹਾਣੀਆਂ ਪਸੰਦ ਹੈ ਤਾਂ ਤੁਸੀਂ ਇਹ ਕੰਮ ਜ਼ਰੂਰ ਕਰੋ।
ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਰਦੇ ਹਾਂ ਕਹਾਣੀ ਸ਼ੁਰੂ। ਤਾਂ ਦੋਸਤੋ, ਇੱਕ ਕਰੋੜਪਤੀ ਪਰਿਵਾਰ ਹੋਟਲ ਤੇ ਖਾਣਾ ਖਾਣ ਵਾਸਤੇ ਪਹੁੰਚਦਾ ਹੈ। ਉਹ ਮਹਿੰਗੀ ਜਿਹੀ ਗੱਡੀ 'ਚ ਆਏ ਸੀ। ਜੋ ਗੱਡੀ ਡਰਾਈਵ ਕਰ ਰਿਹਾ ਸੀ ਉਸ ਦਾ ਨਾਂ ਗੁਰਵੀਰ ਸੀ ਤੇ ਜੋ ਉਸ ਦੇ ਨਾਲ ਬੈਠੀ ਸੀ ਉਸ ਦੀ ਘਰਵਾਲੀ, ਉਸ ਦਾ ਨਾਂ ਗੁਰਲੀਨ ਸੀ। ਇੱਕ ਉਹਨਾਂ ਦੀ ਕੁੜੀ ਸੀ ਜਿਸ ਦੀ ਉਮਰ 20-22 ਸਾਲ ਸੀ, ਉਹ ਪਿਛਲੀ ਸੀਟ ਤੇ ਬੈਠੀ ਸੀ, ਉਸ ਦਾ ਨਾਂ ਗੁਰਨੂਰ ਸੀ। ਐਸੇ ਤਰ੍ਹਾਂ ਦੋਵੇਂ ਪਤੀ ਪਤਨੀ ਕਾਰ 'ਚੋਂ ਉਤਰ ਕੇ ਹੋਟਲ 'ਚ ਖਾਣਾ ਖਾਣ ਵਾਸਤੇ ਜਾਂਦੇ ਨੇ ਤੇ ਗੱਡੀ ਨੂੰ ਲੋਕ ਕਰ ਜਾਂਦੇ ਨੇ ਤੇ ਆਪਦੀ ਕੁੜੀ ਨੂੰ ਗੱਡੀ 'ਚ ਹੀ ਛੱਡ ਜਾਂਦੇ ਨੇ। ਅੰਦਰ ਜਾ ਕੇ ਉਹ ਖਾਣਾ ਖਾ ਕੇ ਆਪਦੀ ਕੁੜੀ ਵਾਸਤੇ ਉਹ ਖਾਣਾ ਪੈਕ ਕਰਵਾ ਕੇ ਲਿਆਉਂਦੇ ਨੇ। ਤਾਂ ਫਿਰ ਉਹ ਦੇਖਦੇ ਨੇ ਕਿ ਉਹਨਾਂ ਦੀ ਕੁੜੀ ਸੀਟ ਤੇ ਹੈ ਨਹੀਂ ਸੀ। ਤਾਂ ਉਸ ਨੂੰ ਉਹ ਇੱਧਰ ਉੱਧਰ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਉਹ ਸੋਚਦੇ ਨੇ ਕਿ ਉਹਨਾਂ ਦੀ ਕੁੜੀ ਪਤਾ ਨਹੀਂ ਕਿੱਥੇ ਚਲੀ ਗਈ, ਕਿਉਂਕਿ ਜਿਹੜੀ ਗੁਰਨੂਰ ਸੀ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਗੁਰਨੂਰ ਦੇ ਬਾਪੂ ਨੇ ਉਸ ਦਾ ਇਲਾਜ ਬਹੁਤ ਡਾਕਟਰਾਂ ਕੋਲੇ ਕਰਵਾਇਆ ਸੀ। ਡਾਕਟਰਾਂ ਨੇ ਕਿਹਾ ਸੀ ਕਿ ਸਾਰੀ ਜ਼ਿੰਦਗੀ ਇਹ ਇੱਦਾਂ ਹੀ ਰਹੇਗੀ, ਤੁਸੀਂ ਇਸ ਦਾ ਇਲਾਜ ਚਾਹੇ ਕਰਾਓ ਚਾਹੇ ਨਾ ਕਰਾਓ, ਪਰ ਇਸ ਨੂੰ ਕੋਈ ਫਰਕ ਨਹੀਂ ਪਵੇਗਾ। ਤਾਂ ਫਿਰ ਰੱਬ ਦਾ ਭਾਣਾ ਮੰਨ ਕੇ ਗੁਰਵੀਰ ਨੇ ਇਹ ਮਨਜ਼ੂਰ ਕਰ ਲਿੱਤਾ ਸੀ ਤੇ ਉਹ ਆਪਦੀ ਕੁੜੀ ਦਾ ਬਹੁਤ ਜ਼ਿਆਦਾ ਧਿਆਨ ਰੱਖਦੇ ਸੀ। ਉਹ ਹੋਟਲ 'ਚ ਗਏ ਸੀ ਖਾਣਾ ਖਾਣ ਵਾਸਤੇ। ਪਤਾ ਨਹੀਂ ਪਿੱਛੋਂ ਗੁਰਨੂਰ ਨੇ ਕਾਰ ਦਾ ਦਰਵਾਜ਼ਾ ਕਿਵੇਂ ਖੋਲ੍ਹਿਆ ਤੇ ਖੋਲ੍ਹ ਕੇ ਉਹ ਬਾਹਰ ਆ ਗਈ ਤੇ ਬਾਹਰ ਆ ਕੇ ਉਹ ਪਤਾ ਨਹੀਂ ਕਿੱਥੇ ਚਲੀ ਗਈ। ਉਹ ਪਰਿਵਾਰ ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਨੂੰ ਉਹ ਕੁੜੀ ਕਿਤੇ ਨਹੀਂ ਮਿਲਦੀ। ਉਹ ਕੁੜੀ ਇੱਕ ਕਲੋਨੀ 'ਚ ਚਲੀ ਗਈ ਸੀ ਤੇ ਕਲੋਨੀ 'ਚ ਹਰ ਘਰ ਦਾ ਦਰਵਾਜ਼ਾ ਖੜਖੜਾ ਕੇ ਕਹਿ ਰਹੀ ਸੀ ਕਿ ਮੈਨੂੰ ਇੱਥੇ ਸਵਾ ਲਵੋ, ਸਹੁੰ ਲੱਗੇ ਮੈਂ ਚੋਰੀ ਨਹੀਂ ਕਰਾਂਗੀ। ਐਸੇ ਤਰ੍ਹਾਂ ਜਦੋਂ ਉਸ ਨੂੰ ਕੋਈ ਸੁਆਉਣ ਨੂੰ ਤਿਆਰ ਨਹੀਂ ਹੋਇਆ ਤਾਂ ਇੱਕੋ ਝੌਂਪੜੀ 'ਚ ਪਹੁੰਚ ਜਾਂਦੀ ਹੈ। ਉਸ ਝੌਂਪੜੀ 'ਚ ਦੋ ਭਾਈ ਰਹਿੰਦੇ ਸੀ। ਉਹ ਦੋ ਭਾਈ ਪਹਿਲਾਂ ਵਧੀਆ ਪੱਕੇ ਮਕਾਨ ਵਿੱਚ ਰਹਿੰਦੇ ਹੁੰਦੇ ਸੀ, ਪਰ ਉਹਨਾਂ ਦੀ ਮਾਂ ਬਿਮਾਰ ਰਹਿਣ ਲੱਗੀ ਸੀ। ਉਹਨਾਂ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ। ਉਹਨਾਂ ਨੇ ਜ਼ਮੀਨ ਵੀ ਵੇਚ ਦਿੱਤੀ ਸੀ ਤੇ ਉਹ ਘਰ ਵੀ ਵੇਚ ਦਿੱਤਾ ਸੀ, ਕਿਉਂਕਿ ਉਹਨਾਂ ਨੇ ਆਪਦੀ ਮਾਂ ਦਾ ਇਲਾਜ ਕਰਵਾਉਣਾ ਜ਼ਿਆਦਾ ਜ਼ਰੂਰੀ ਸਮਝਿਆ ਸੀ। ਸਾਰੇ ਪੈਸੇ ਉਹਨਾਂ ਨੇ ਆਪਦੀ ਮਾਂ ਦੇ ਇਲਾਜ ਤੇ ਲਾ ਦਿੱਤੇ ਸੀ। ਇਸੇ ਕਰਕੇ ਉਹ ਗਰੀਬ ਹੋ ਗਏ ਸੀ। ਉਹਨਾਂ ਨੂੰ ਘਰ ਦਾ ਗੁਜ਼ਾਰਾ ਚਲਾਉਣਾ ਔਖਾ ਹੋ ਗਿਆ ਸੀ। ਤਾਂ ਕਰਕੇ ਉਹ ਇੱਥੇ ਆ ਕੇ ਝੋਪੜੀ ਪਾ ਕੇ ਰਹਿਣ ਲੱਗੇ ਸੀ। ਸਾਰੇ ਮੁਹੱਲੇ ਵਾਲੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਤੇ ਉਹਨਾਂ ਦੀ ਉਹ ਮਦਦ ਵੀ ਕਰ ਦਿੰਦੇ ਸੀ। ਕਦੇ ਝੌਂਪੜੀ ਜਦੋਂ ਮੀਂਹ ਹਨੇਰੀ ਆ ਜਾਂਦਾ ਸੀ, ਉੱਡ ਜਾਂਦੀ ਸੀ, ਤਾਂ ਮੁਹੱਲੇ ਵਾਲੇ ਉਹਨਾਂ ਨੂੰ ਝੌਂਪੜੀ ਨਾਲ ਲੱਗ ਕੇ ਬਣਾ ਦਿੰਦੇ ਸੀ ਤੇ ਕੁਝ ਖਾਣਾ ਪੀਣਾ ਵੀ ਮੁਹੱਲੇ ਵਾਲੇ ਦੇ ਜਾਂਦੇ ਸੀ। ਉਹਨਾਂ ਦੀ ਮਾਂ ਵਾਸਤੇ ਵੀ ਖਾਣ ਪੀਣ ਨੂੰ ਦੇ ਜਾਂਦੇ ਸੀ। ਐਸੇ ਤਰ੍ਹਾਂ ਪੂਰਾ ਮੁਹੱਲਾ ਉਹਨਾਂ ਦੀ ਮਦਦ ਕਰਦਾ ਸੀ। ਦੋਵੇਂ ਭਰਾ ਬੜੇ ਚੰਗੇ ਸੀ, ਸਭ ਨਾਲ ਹੱਸ ਕੇ ਬੋਲਦੇ ਸੀ ਤੇ ਸਭ ਨਾਲ ਪਿਆਰ ਨਾਲ ਰਹਿੰਦੇ ਸੀ। ਐਸੇ ਤਰ੍ਹਾਂ ਅੱਜ ਉਹ ਕੁੜੀ ਜਿਵੇਂ ਅਮਨ ਕੋਲੇ ਪੁੱਛਦੀ ਹੈ ਕਿ ਮੈਨੂੰ ਇੱਥੇ ਸਵਾ ਲਵੋਗੇ, ਸਹੁੰ ਲੱਗੇ ਮੈਂ ਚੋਰੀ ਨਹੀਂ ਕਰਾਂਗੀ, ਤਾਂ ਫਿਰ ਅਮਨ ਅੱਗੋਂ ਨਾ ਕਰ ਦਿੰਦਾ ਹੈ। ਪਰ ਉਸ ਦੀ ਮਾਂ ਇਹ ਗੱਲ ਸੁਣ ਲੈਂਦੀ ਹੈ। ਤਾਂ ਫਿਰ ਉਸ ਕੁੜੀ ਨੂੰ ਅੰਦਰ ਬੁਲਾਉਂਦੀ ਹੈ ਤੇ ਕਹਿੰਦੀ ਹੈ ਕਿ ਪੁੱਤ, ਕੀ ਗੱਲ ਹੈ, ਤੂੰ ਇਸ ਤਰ੍ਹਾਂ ਕਿਉਂ ਫਿਰਦੀ ਹੈ? ਤਾਂ ਅੱਗੋਂ ਕੁੜੀ ਕੋਈ ਜਵਾਬ ਨਹੀਂ ਦਿੰਦੀ। ਤਾਂ ਫਿਰ ਅਮਨ ਦੀ ਮਾਂ ਸੋਚਦੀ ਹੈ ਕਿ ਜਵਾਨ ਕੁੜੀ ਹੈ, ਰਾਤ ਨੂੰ ਕਿੱਧਰ ਭਟਕਦੀ ਫਿਰੇਗੀ, ਇੱਥੇ ਆਪਾਂ ਸਵਾ ਲੈਂਦੇ ਹਾਂ। ਇਹ ਗੱਲ ਸੁਣ ਕੇ ਅਮਨ ਵੀ ਤਿਆਰ ਹੋ ਜਾਂਦਾ ਹੈ। ਅਮਨ ਆਪਦੀ ਸੌਣ ਵਾਲੀ ਜਗ੍ਹਾ ਤੋਂ ਉੱਠ ਜਾਂਦਾ ਹੈ ਤੇ ਜਾ ਕੇ ਆਪਦੇ ਭਾਈ ਨਾਲ ਸੋ ਜਾਂਦਾ ਹੈ। ਉਹ ਕੁੜੀ ਅਮਨ ਦੀ ਮਾਂ ਨਾਲ ਸੋ ਜਾਂਦੀ ਹੈ। ਐਸੇ ਤਰ੍ਹਾਂ ਉਹ ਕੁੜੀ ਆਰਾਮ ਨਾਲ ਅਮਨ ਦੀ ਮਾਂ ਕੋਲੇ ਸੋ ਗਈ ਸੀ।
ਹੁਣ ਅਮਨ ਸੋਚ ਰਿਹਾ ਸੀ ਕਿ ਕਿਉਂ ਨਾ ਪੁਲਿਸ ਨੂੰ ਫੋਨ ਕਰ ਦਈਏ, ਐਵੇਂ ਨਾ ਕੋਈ ਮੁਸੀਬਤ ਗਲ 'ਚ ਪੈ ਜੇ। ਪਰ ਉਸ ਕੋਲੇ ਫੋਨ ਹੈ ਨਹੀਂ ਸੀ, ਉਹ ਫੋਨ ਕਿਸ ਦਾ ਲੈ ਕੇ ਕਰੇ? ਤਾਂ ਫਿਰ ਉਹ ਉੱਠਦਾ ਹੈ ਤੇ ਬਾਹਰ ਜਾ ਕੇ ਦੇਖਦਾ ਹੈ ਕਿ ਕੋਈ ਬੰਦਾ ਉਸ ਨੂੰ ਕਲੋਨੀ 'ਚ ਮਿਲ ਜਾਵੇ ਜਿਸ ਦਾ ਫੋਨ ਲੈ ਕੇ ਉਹ ਥਾਣੇ 'ਚ ਫੋਨ ਕਰ ਦੇ, ਪਰ ਉਸ ਨੂੰ ਕੋਈ ਬੰਦਾ ਨਹੀਂ ਮਿਲਦਾ। ਤਾਂ ਫਿਰ ਉਹ ਵਾਪਸ ਆ ਕੇ ਆਪਦੇ ਭਾਈ ਨਾਲ ਸੋ ਜਾਂਦਾ ਹੈ। ਐਸੇ ਤਰ੍ਹਾਂ ਸਵੇਰ ਹੋ ਜਾਂਦੀ ਹੈ। ਸਵੇਰ ਜਿਵੇਂ ਹੀ ਪਵਨ ਉੱਠਦਾ ਹੈ ਤਾਂ ਫਿਰ ਉਹ ਦੇਖਦਾ ਹੈ ਕਿ ਅਮਨ, ਉਸ ਦਾ ਵੱਡਾ ਭਾਈ, ਉਸ ਨਾਲ ਸੁੱਤਾ ਪਿਆ ਹੈ। ਤਾਂ ਅਮਨ ਨੂੰ ਪੁੱਛਦਾ ਹੈ ਕਿ ਕੀ ਗੱਲ ਵੀਰ, ਤੂੰ ਇੱਥੇ ਕਿਵੇਂ ਸੋ ਗਿਆ? ਤਾਂ ਫਿਰ ਅਮਨ ਉਸ ਨੂੰ ਦੱਸਦਾ ਹੈ ਕਿ ਰਾਤ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇੱਕ ਕੁੜੀ ਆਈ ਹੈ ਤੇ ਉਹ ਇਸ ਤਰ੍ਹਾਂ ਇਸ ਤਰ੍ਹਾਂ ਕਹਿ ਰਹੀ ਸੀ ਤੇ ਮਾਂ ਨੇ ਉਸ ਨੂੰ ਆਪਦੇ ਨਾਲ ਸਵਾ ਲਿਆ ਹੈ। ਹੁਣ ਉਹ ਕੁੜੀ ਵੀ ਉੱਠ ਗਈ ਸੀ ਤੇ ਅਮਨ ਦੀ ਮਾਂ ਵੀ ਉੱਠ ਗਈ ਸੀ। ਤਾਂ ਫਿਰ ਉਹ ਬਾਹਰ ਜਾਂਦੇ ਨੇ ਤੇ ਬਾਹਰ ਜਾ ਕੇ ਇੱਕ ਬੰਦੇ ਦਾ ਫੋਨ ਲੈ ਕੇ ਪੁਲਿਸ ਥਾਣੇ 'ਚ ਫੋਨ ਕਰ ਦਿੰਦੇ ਨੇ। ਹੁਣ ਪੁਲਿਸ ਥਾਣੇ 'ਚ ਕਰੋੜਪਤੀ ਪਰਿਵਾਰ ਨੇ ਆਪਦੀ ਕੁੜੀ ਦੀ ਗੁੰਮਸ਼ੁਦਾ ਦੀ ਰਿਪੋਰਟ ਲਿਖਾਈ ਸੀ। ਉਹਨਾਂ ਨੂੰ ਪਤਾ ਸੀ ਕਿ ਕੋਈ ਨਾ ਕੋਈ ਪੁਲਿਸ ਨੂੰ ਸੂਚਨਾ ਦੇ ਦੇਵੇਗਾ ਤੇ ਪੁਲਿਸ ਉਹਨਾਂ ਦੀ ਕੁੜੀ ਲੱਭ ਕੇ ਦੇ ਦੇਵੇਗੀ। ਜਿਵੇਂ ਪੁਲਿਸ ਨੂੰ ਆਹ ਸੂਚਨਾ ਮਿਲੀ ਸੀ ਤਾਂ ਉਹ ਕਰੋੜਪਤੀ ਪਰਿਵਾਰ ਨੂੰ ਸੰਪਰਕ ਕਰਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਕਿ ਤੁਹਾਡੀ ਕੁੜੀ ਮਿਲ ਗਈ ਹੈ, ਛੇਤੀ ਛੇਤੀ ਤੁਸੀਂ ਥਾਣੇ 'ਚ ਆ ਜਾਓ। ਤਾਂ ਫਿਰ ਉਹ ਕਰੋੜਪਤੀ ਪਰਿਵਾਰ ਥਾਣੇ 'ਚ ਪਹੁੰਚ ਜਾਂਦਾ ਹੈ। ਥਾਣੇਦਾਰ ਤੇ ਉਹ ਕਰੋੜਪਤੀ ਪਰਿਵਾਰ ਦੋਵੇਂ ਮਿਲ ਕੇ ਉਹ ਝੌਂਪੜੀ 'ਚ ਆ ਜਾਂਦੇ ਨੇ ਤੇ ਆ ਕੇ ਉਹ ਕਰੋੜਪਤੀ ਪਰਿਵਾਰ ਆਪਦੀ ਕੁੜੀ ਨੂੰ ਸੰਭਾਲਦਾ ਹੈ। ਕੁੜੀ ਨੇ ਜਿਵੇਂ ਆਪਦੇ ਬਾਪੂ ਨੂੰ ਦੇਖਿਆ ਸੀ ਤਾਂ ਭੱਜ ਕੇ ਉਸਦੇ ਗਲ ਨਾਲ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਬਾਪੂ, ਇਸ ਕਲੋਨੀ 'ਚ ਮੈਨੂੰ ਕਿਸੇ ਨੇ ਰਹਿਣ ਵਾਸਤੇ ਜਗ੍ਹਾ ਨਹੀਂ ਦਿੱਤੀ, ਕਿਸੇ ਨੇ ਮੈਨੂੰ ਇੱਥੇ ਰਾਤ ਨੂੰ ਨਹੀਂ ਸਵਾਇਆ। ਰਾਤ ਨੂੰ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ, ਪਰ ਜਿਵੇਂ ਮੈਂ ਝੌਂਪੜੀ 'ਚ ਆਈ, ਆਹ ਲੋਕ ਬਹੁਤ ਜ਼ਿਆਦਾ ਚੰਗੇ ਨੇ, ਇਹਨਾਂ ਨੇ ਮੈਨੂੰ ਇੱਥੇ ਸੌਣ ਵਾਸਤੇ ਜਗ੍ਹਾ ਦਿੱਤੀ ਤੇ ਮੇਰਾ ਬਹੁਤ ਖਿਆਲ ਰੱਖਿਆ। ਜਿਵੇਂ ਆਹ ਗੱਲ ਕਰੋੜਪਤੀ ਪਰਿਵਾਰ ਨੇ ਸੁਣੀ ਸੀ ਤਾਂ ਫਿਰ ਉਹ ਦੋਵੇਂ ਭਾਈਆਂ ਬਾਰੇ ਜਾਣਨਾ ਚਾਹੁੰਦਾ ਹੈ। ਤਾਂ ਉਸ ਨੂੰ ਇੱਕ ਕਲੋਨੀ ਦੇ ਬੰਦੇ ਤੋਂ ਪਤਾ ਲੱਗਦਾ ਹੈ ਕਿ ਦੋਵੇਂ ਭਾਈ ਆਪਦੀ ਮਾਂ ਕਰਕੇ ਇਸ ਹਾਲਤ 'ਚ ਰਹਿਣ 'ਚ ਮਜਬੂਰ ਹੈ। ਉਹਨਾਂ ਦੀ ਮਾਂ ਬਹੁਤ ਜ਼ਿਆਦਾ ਬਿਮਾਰ ਹੈ ਤੇ ਉਸ ਤੇ ਬਹੁਤ ਜ਼ਿਆਦਾ ਪੈਸੇ ਖਰਚ ਹੁੰਦੇ ਨੇ। ਦੋਵੇਂ ਭਾਈ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਨੇ ਤੇ ਆਪਦੀ ਮਾਂ ਦਾ ਇਲਾਜ ਕਰਾਉਂਦੇ ਨੇ। ਉਹਨਾਂ ਨੇ ਆਪਦੀ ਮਾਂ ਨੂੰ ਇਕੱਲਾ ਨਹੀਂ ਛੱਡਿਆ, ਉਹਦੀ ਬੁਢਾਪੇ 'ਚ ਵੀ ਉਹ ਸੇਵਾ ਕਰਨ ਲੱਗ ਰਹੇ ਨੇ ਤੇ ਜਿੰਨਾ ਉਹਨਾਂ ਕੋਲੇ ਹੋ ਸਕਦਾ ਹੈ ਉਹ ਓਨਾ ਕਰਨ ਲੱਗ ਰਹੇ ਨੇ। ਇਹ ਗੱਲ ਸੁਣ ਕੇ ਉਸ ਕੁੜੀ ਦਾ ਬਾਪੂ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਕਿ ਕਿੰਨੇ ਚੰਗੇ ਮੁੰਡੇ ਨੇ ਜੋ ਆਪਦੀ ਮਾਂ ਦੀ ਇੰਨੀ ਸੇਵਾ ਕਰਨ ਲੱਗ ਰਹੇ ਨੇ ਤੇ ਨਾਲੇ ਇਹਨਾਂ ਨੇ ਮੇਰੀ ਕੁੜੀ ਦਾ ਕਿੰਨਾ ਖਿਆਲ ਰੱਖਿਆ ਹੈ, ਉਸ ਦਾ ਆਸਰਾ ਬਣੇ ਨੇ। ਜੇ ਮੇਰੀ ਕੁੜੀ ਰਾਤ ਨੂੰ ਇਸਦਾ ਇਕੱਲੀ ਫਿਰਦੀ ਰਹਿੰਦੀ, ਹੋ ਸਕਦਾ ਕੋਈ ਉਸ ਨਾਲ ਹਾਦਸਾ ਹੋ ਜਾਂਦਾ। ਤਾਂ ਉਹ ਸੋਚਦਾ ਹੈ ਕਿ ਇਹਨਾਂ ਨੇ ਮੇਰੀ ਕੁੜੀ ਦੀ ਸੰਭਾਲ ਕੀਤੀ ਹੈ ਤੇ ਬੰਦੇ ਇਹ ਕਿੰਨੇ ਚੰਗੇ ਨੇ। ਤਾਂ ਫਿਰ ਉਹ ਅਮਨ ਤੇ ਪਵਨ ਦੋਨਾਂ ਕੋਲੇ ਜਾਂਦਾ ਹੈ ਤੇ ਉਹਨਾਂ ਨੂੰ ਜਾ ਕੇ ਕਹਿੰਦਾ ਹੈ ਕਿ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਚੱਲੋ, ਤੁਸੀਂ ਮੇਰੇ ਉੱਥੇ ਘਰ 'ਚ ਰਹੀਓ, ਮੈਂ ਤੁਹਾਨੂੰ ਕੋਈ ਕੰਮ ਦੇ ਦੇਵਾਂਗਾ ਤੇ ਨਾਲੇ ਮੈਂ ਤੁਹਾਡੀ ਮਾਂ ਦਾ ਇਲਾਜ ਕਰਵਾ ਦੇਵਾਂਗਾ। ਜਿਵੇਂ ਆਹ ਗੱਲ ਗੁਰਵੀਰ ਨੇ ਕਹੀ ਸੀ ਤਾਂ ਅਮਨ ਤੇ ਪਵਨ ਦੋਨੇ ਸੋਚਣ ਤੇ ਮਜਬੂਰ ਹੋ ਜਾਂਦੇ ਨੇ, ਕਿਉਂਕਿ ਉਹ ਆਪ ਵਾਸਤੇ ਤਾਂ ਨਹੀਂ ਜਾਣਾ ਚਾਹੁੰਦੇ ਸੀ, ਪਰ ਜਦੋਂ ਉਸਨੇ ਉਸਦੀ ਮਾਂ ਦਾ ਨਾਂ ਲਿਆ ਕਿ ਮੈਂ ਇਸ ਦਾ ਇਲਾਜ ਵਧੀਆ ਕਰਵਾ ਦੇਵਾਂਗਾ, ਤਾਂ ਫਿਰ ਉਹ ਸੋਚਦੇ ਨੇ ਕਿ ਜੇ ਮਾਂ ਦਾ ਇਲਾਜ ਚੰਗੇ ਤਰੀਕੇ ਨਾਲ ਹੁੰਦਾ ਹੈ ਤਾਂ ਜਾਣ 'ਚ ਕੀ ਹਰਜ ਹੈ। ਤਾਂ ਉਹ ਆਪਦਾ ਕੁਝ ਸਮਾਨ ਚੱਕਦੇ ਨੇ ਤੇ ਗੁਰਵੀਰ ਨਾਲ ਗੱਡੀ 'ਚ ਬਹਿ ਕੇ ਉਸਦੇ ਘਰੇ ਆ ਜਾਂਦੇ ਨੇ। ਜਿਵੇਂ ਉਹ ਘਰੇ ਆਏ ਸੀ ਤੇ ਉਹਨਾਂ ਨੇ ਘਰ ਵੇਖਿਆ ਤਾਂ ਗੁਰਵੀਰ ਦਾ ਘਰ ਬਹੁਤ ਵੱਡਾ ਸੀ, ਉੱਥੇ ਰਹਿਣ ਵਾਸਤੇ ਬਹੁਤ ਜਗ੍ਹਾ ਸੀ। ਗੁਰਵੀਰ ਉਹਨਾਂ ਨੂੰ ਉਤਲਾ ਪੋਰਸ਼ਨ ਦੇ ਦਿੰਦਾ ਹੈ ਰਹਿਣ ਵਾਸਤੇ। ਉੱਥੇ ਦੋਵੇਂ ਭਾਈ ਤੇ ਉਹਨਾਂ ਦੀ ਮਾਂ ਬੜੀ ਆਰਾਮ ਨਾਲ ਰਹਿਣ ਲੱਗ ਜਾਂਦੇ ਨੇ ਤੇ ਗੁਰਵੀਰ ਉਸ ਮਾਂ ਦਾ ਇਲਾਜ ਵਧੀਆ ਹਸਪੀਟਲ ਤੋਂ ਚਾਲੂ ਕਰ ਦਿੰਦਾ ਹੈ। ਥੋੜ੍ਹੇ ਦਿਨ ਤਾਂ ਉਹਨਾਂ ਦੀ ਮਾਂ ਹਸਪੀਟਲ ਭਰਤੀ ਰਹਿੰਦੀ ਹੈ। ਫਿਰ ਇੱਕ ਡਾਕਟਰ ਉਸ ਨੂੰ ਘਰੇ ਚੈੱਕ ਕਰਨ ਆ ਜਾਂਦਾ ਸੀ ਤੇ ਇੱਕ ਨਰਸ ਉਸ ਦੀ ਸੇਵਾ ਵਾਸਤੇ ਰੱਖੀ ਹੋਈ ਸੀ। ਐਸੇ ਤਰ੍ਹਾਂ ਜਿਵੇਂ ਉਸ ਦਾ ਇਲਾਜ ਵਧੀਆ ਹੋਣ ਲੱਗਿਆ ਸੀ ਤਾਂ ਫਿਰ ਮਾਂ ਬਿਲਕੁਲ ਠੀਕ ਹੋਣ ਲੱਗੀ ਸੀ। ਹੌਲੀ ਹੌਲੀ ਉਹ ਜਮਾਂ ਠੀਕ ਹੋ ਜਾਂਦੀ ਹੈ। ਇੱਧਰ ਜਿਹੜਾ ਅਮਨ ਸੀ, ਉਸ ਦੀ ਗੁਰਨੂਰ ਨਾਲ ਚੰਗੀ ਦੋਸਤੀ ਹੋ ਜਾਂਦੀ ਹੈ। ਉਹ ਸਾਰਾ ਦਿਨ ਉਸੇ ਨਾਲ ਹੀ ਖੇਡਦਾ ਰਹਿੰਦਾ ਸੀ, ਉਸੇ ਨਾਲ ਹੀ ਚੌੜ ਕਰਦਾ ਰਹਿੰਦਾ ਸੀ। ਗੁਰਨੂਰ ਵੀ ਅਮਨ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਸੀ ਤੇ ਉਸੇ ਦੇ ਨਾਲ ਹੀ ਰਹਿਣਾ ਪਸੰਦ ਕਰਦੀ ਸੀ। ਆਪਦੇ ਬਾਪੂ ਨੂੰ ਵੀ ਉਹ ਕਹਿੰਦੀ ਹੁੰਦੀ ਹੈ ਕਿ ਗੁਰਨੂਰ ਨੂੰ ਕਿਤੇ ਕੰਮ ਤੇ ਨਾ ਭੇਜਿਆ ਕਰੋ, ਮੈਨੂੰ ਇਸ ਦੇ ਨਾਲ ਰਹਿਣਾ ਬਹੁਤ ਜ਼ਿਆਦਾ ਪਸੰਦ ਹੈ। ਹੁਣ ਗੁਰਨੂਰ ਦੇ ਬਾਪੂ ਨੂੰ ਵੀ ਇਹ ਗੱਲ ਵਧੀਆ ਲੱਗਦੀ ਸੀ ਕਿ ਉਸ ਦੀ ਕੁੜੀ ਦਾ ਕੋਈ ਖਿਆਲ ਰੱਖਦਾ ਹੈ, ਕਿਉਂਕਿ ਪਹਿਲਾਂ ਉਹ ਹੀ ਖਿਆਲ ਰੱਖਦੇ ਸੀ, ਹੁਣ ਉਸ ਦਾ ਖਿਆਲ ਰੱਖਣ ਵਾਸਤੇ ਅਮਨ ਆ ਗਿਆ ਸੀ। ਗੁਰਵੀਰ ਅਮਨ ਤੇ ਉਸਦੇ ਭਾਈ ਨੂੰ ਐਸੇ ਸ਼ਰਤ ਤੇ ਲੈ ਕੇ ਆਇਆ ਸੀ ਕਿ ਤੁਸੀਂ ਮੇਰੀ ਕੁੜੀ ਦਾ ਖਿਆਲ ਰੱਖੋਗੇ, ਇਸ ਨੂੰ ਕਿਤੇ ਇੱਧਰ ਉੱਧਰ ਨਹੀਂ ਜਾਣ ਦਿਓਗੇ। ਤਾਂ ਕਰਕੇ ਅਮਨ ਗੁਰਨੂਰ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ। ਹੌਲੀ ਹੌਲੀ ਅਮਨ ਦਾ ਵੀ ਮੋਹ ਗੁਰਨੂਰ ਨਾਲ ਪੈ ਜਾਂਦਾ ਹੈ ਤੇ ਉਹ ਗੁਰਨੂਰ ਨੂੰ ਪਿਆਰ ਕਰਨ ਲੱਗ ਜਾਂਦਾ ਹੈ ਤੇ ਗੁਰਨੂਰ ਨੂੰ ਤਾਂ ਅਮਨ ਪਹਿਲਾਂ ਹੀ ਚੰਗਾ ਲੱਗਦਾ ਸੀ। ਐਸੇ ਤਰ੍ਹਾਂ ਹੌਲੀ ਹੌਲੀ ਦਿਨ ਲੰਘਦੇ ਰਹਿੰਦੇ ਨੇ। ਗੁਰਵੀਰ ਅਮਨ ਦੇ ਛੋਟੇ ਭਾਈ ਨੂੰ ਆਪਦੇ ਬਿਜ਼ਨਸ 'ਚ ਇੱਕ ਵਧੀਆ ਨੌਕਰੀ ਦੇ ਦਿੰਦਾ ਹੈ। ਉਸ ਨੌਕਰੀ ਤੇ ਉਸ ਦੀ ਸੈਲਰੀ ਵੀ ਚੰਗੀ ਸੀ ਤੇ ਕੰਮ ਵੀ ਵਧੀਆ ਸੀ। ਹੁਣ ਪਵਨ ਦੀ ਜ਼ਿੰਦਗੀ ਸੈਟਲ ਹੋ ਚੁੱਕੀ ਸੀ। ਤਾਂ ਫਿਰ ਇੱਕ ਦਿਨ ਅਮਨ ਗੁਰਵੀਰ ਨੂੰ ਕਹਿੰਦਾ ਹੈ ਕਿ ਹੁਣ ਸਾਡੀ ਮਾਂ ਜਮਾਂ ਠੀਕ ਹੋ ਚੁੱਕੀ ਹੈ, ਅਸੀਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੇ। ਤੁਸੀਂ ਸਾਡੇ ਲਈ ਬਹੁਤ ਕੁਝ ਕੀਤਾ ਹੈ, ਅਸੀਂ ਤੁਹਾਡੇ ਹਮੇਸ਼ਾ ਰਿਣੀ ਰਵਾਂਗੇ, ਪਰ ਜ਼ਿੰਦਗੀ ਭਰ ਅਸੀਂ ਤੁਹਾਡੇ ਤੇ ਬੋਝ ਨਹੀਂ ਬਣ ਸਕਦੇ। ਸਾਨੂੰ ਇਹ ਚੰਗਾ ਨਹੀਂ ਲੱਗਦਾ, ਅਸੀਂ ਹੁਣ ਇੱਥੋਂ ਜਾਣਾ ਚਾਹੁੰਦੇ ਹਾਂ। ਜਿਵੇਂ ਅਮਨ ਜਾਣ ਲੱਗ ਜਾਂਦਾ ਹੈ ਤਾਂ ਫਿਰ ਗੁਰਨੂਰ ਉਸ ਨੂੰ ਬਾਂਹ ਫੜ ਕੇ ਰੋਕ ਲੈਂਦੀ ਹੈ। ਉਹ ਆਪਦੇ ਬਾਪੂ ਨੂੰ ਕਹਿੰਦੀ ਹੈ ਕਿ ਬਾਪੂ, ਇਸ ਨੂੰ ਨਾ ਜਾਣ ਦਿਓ, ਇਹ ਤਾਂ ਮੇਰੇ ਨਾਲ ਹੀ ਰਹੇਗਾ। ਜਿਵੇਂ ਹੀ ਗੁਰਵੀਰ ਨੇ ਇਹ ਗੱਲ ਸੁਣੀ ਤਾਂ ਫਿਰ ਉਹ ਅਮਨ ਨੂੰ ਰਿਕੁਐਸਟ ਕਰਦਾ ਹੈ ਕਿ ਤੁਸੀਂ ਨਾ ਜਾਓ, ਮੇਰੀ ਕੁੜੀ ਨਹੀਂ ਚਾਹੁੰਦੀ ਕਿ ਤੁਸੀਂ ਇੱਥੋਂ ਜਾਓ। ਤਾਂ ਫਿਰ ਅਮਨ ਉਸ ਦੀ ਰਿਕੁਐਸਟ ਮੰਨ ਲੈਂਦਾ ਹੈ ਤੇ ਉੱਥੇ ਵਾਪਸ ਰਹਿਣ ਲੱਗ ਜਾਂਦੇ ਨੇ। ਹੌਲੀ ਹੌਲੀ ਟਾਈਮ ਲੰਘਦਾ ਜਾਂਦਾ ਹੈ, ਅਮਨ ਦਾ ਮੋਹ ਗੁਰਨੂਰ ਨਾਲ ਹੋਰ ਵੀ ਜ਼ਿਆਦਾ ਪੈ ਜਾਂਦਾ ਹੈ। ਇੱਕ ਦਿਨ ਅਮਨ ਗੁਰਵੀਰ ਨੂੰ ਕਹਿੰਦਾ ਹੈ ਕਿ ਮੈਂ ਗੁਰਨੂਰ ਨਾਲ ਵਿਆਹ ਕਰਨਾ ਚਾਹੁੰਦਾ, ਮੈਂ ਤੁਹਾਡੀ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ। ਜਿਵੇਂ ਗੁਰਵੀਰ ਨੇ ਇਹ ਗੱਲ ਸੁਣੀ ਸੀ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ, ਕਿਉਂਕਿ ਅਮਨ ਗੁਰਨੂਰ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ, ਉਸ ਨੂੰ ਹਮੇਸ਼ਾ ਖੁਸ਼ ਰੱਖਦਾ ਸੀ। ਗੁਰਵੀਰ ਸੋਚਦਾ ਹੈ ਕਿ ਅਮਨ ਤੋਂ ਵਧੀਆ ਮੁੰਡਾ ਉਸ ਨੂੰ ਨਹੀਂ ਮਿਲੇਗਾ, ਤਾਂ ਫਿਰ ਉਹ ਇਸ ਰਿਸ਼ਤੇ ਵਾਸਤੇ ਹਾਂ ਕਰ ਦਿੰਦੇ ਨੇ। ਤੇ ਇਧਰ ਅਮਨ ਤੇ ਪਵਨ ਦੀ ਮਾਂ ਵੀ ਮੰਨ ਜਾਂਦੀ ਹੈ, ਉਹ ਵੀ ਕਹਿੰਦੀ ਹੈ ਕਿ ਕੁੜੀ ਵਧੀਆ ਹੈ। ਐਸੇ ਤਰ੍ਹਾਂ ਦੋਵਾਂ ਦਾ ਬੜੀ ਧੂਮ-ਧਾਮ ਨਾਲ ਵਿਆਹ ਹੋ ਜਾਂਦਾ ਹੈ। ਹੁਣ ਪੱਕੇ ਤੌਰ ਤੇ ਅਮਨ ਗੁਰਨੂਰ ਦਾ ਹੋ ਚੁੱਕਿਆ ਸੀ। ਗੁਰਨੂਰ ਵੀ ਅਮਨ ਨਾਲ ਰਹਿ ਕੇ ਬਹੁਤ ਜ਼ਿਆਦਾ ਖੁਸ਼ ਸੀ। ਗੁਰਵੀਰ ਦੀ ਕੁੜੀ ਦਾ ਵਿਆਹ ਹੋ ਚੁੱਕਿਆ ਸੀ। ਗੁਰਨੂਰ ਦੇ ਮਾਪਿਓ ਉਹਨਾਂ ਦੋਵਾਂ ਤੋਂ ਵੀ ਜ਼ਿਆਦਾ ਖੁਸ਼ ਸੀ ਕਿ ਉਹਨਾਂ ਦੀ ਕੁੜੀ ਦਾ ਵਿਆਹ ਹੋ ਗਿਆ, ਕਿਉਂਕਿ ਉਹਨਾਂ ਨੂੰ ਨਹੀਂ ਲੱਗਦਾ ਸੀ ਕਿ ਇਸ ਤਰ੍ਹਾਂ ਦੀ ਹਾਲਤ 'ਚ ਕੋਈ ਮੁੰਡਾ ਉਹਨਾਂ ਦੀ ਕੁੜੀ ਨਾਲ ਵਿਆਹ ਕਰੇਗਾ। ਪਰ ਵਾਹਿਗੁਰੂ ਨੇ ਮਿਹਰ ਕਰ ਦਿੱਤੀ ਸੀ, ਉਸ ਨੂੰ ਇਦਾਂ ਦਾ ਮੁੰਡਾ ਮਿਲ ਗਿਆ ਸੀ ਜੋ ਉਸ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ ਤੇ ਉਸ ਨੂੰ ਖੁਸ਼ ਰੱਖਦਾ ਸੀ। ਉਹ ਪਰਮਾਤਮਾ ਦਾ ਸ਼ੁਕਰ ਕਰਦੇ ਨੇ, ਉਸ ਦਾ ਸ਼ੁਕਰਾਨਾ ਕਰਦੇ ਨੇ ਕਿ ਤੁਸੀਂ ਸਭ ਕੁਝ ਸਾਂਭ ਲਿਆ। ਹੁਣ ਸਾਰਾ ਪਰਿਵਾਰ ਬੜੀ ਰਾਜੀ ਖੁਸ਼ੀ ਉਸ ਘਰ ਵਿੱਚ ਰਹਿਣ ਲੱਗਿਆ ਸੀ। ਐਸੇ ਤਰ੍ਹਾਂ ਇੱਕ ਸਾਲ ਲੰਘ ਜਾਂਦਾ ਹੈ। ਇੱਕ ਸਾਲ ਬਾਅਦ ਅਮਨ ਦੀ ਘਰਵਾਲੀ ਦੇ ਇੱਕ ਮੁੰਡਾ ਹੁੰਦਾ ਹੈ। ਘਰ ਵਿੱਚ ਇੱਕ ਜੀ ਹੋਰ ਵੱਧ ਗਿਆ ਸੀ। ਗੁਰਵੀਰ ਤੇ ਉਸ ਦੀ ਘਰਵਾਲੀ ਬਹੁਤ ਜ਼ਿਆਦਾ ਖੁਸ਼ ਸੀ ਕਿ ਉਹਨਾਂ ਦਾ ਦੋਹਤਾ ਆ ਗਿਆ ਹੈ। ਐਸੇ ਤਰ੍ਹਾਂ ਸਾਰਾ ਦਿਨ ਉਹ ਆਪਦੇ ਦੋਹਤੇ ਨਾਲ ਖੇਡਦੇ ਹੁੰਦੇ ਸੀ ਤੇ ਉਹਨਾਂ ਦਾ ਜੀ ਵੀ ਲੱਗਿਆ ਰਹਿੰਦਾ ਸੀ। ਹੁਣ ਸਾਰਾ ਪਰਿਵਾਰ ਬਹੁਤ ਜ਼ਿਆਦਾ ਰਾਜੀ ਖੁਸ਼ੀ ਉਸ ਘਰ ਵਿੱਚ ਰਹਿੰਦਾ ਸੀ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਤੁਹਾਨੂੰ ਤਾਂ ਦੱਸੀ ਜਾਂਦੀ ਹੈ ਕਿ ਤੁਸੀਂ ਇਹਦੇ ਵਿੱਚੋਂ ਕੁਝ ਨਾ ਕੁਝ ਸਿੱਖ ਸਕੋ ਤੇ ਉਸ ਨੂੰ ਆਪਦੀ ਜ਼ਿੰਦਗੀ 'ਚ ਲਾ ਸਕੋ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।